ਇੱਕ ਸਾਡੇ ਜ਼ਿਲ੍ਹੇ ਦੇ ਲਈ, ਸਾਡੇ ਪੂਰੇ ਪੰਜਾਬ ਦੇ ਲਈ ਇੱਕ ਮਾਣ ਦੀ ਗੱਲ ਹੈ ਕਿ ਸਾਡੇ ਜ਼ਿਲ੍ਹੇ ਦੀ ਬੇਟੀ ਨੇ ਦੂਜਾ ਸਥਾਨ, ਅੰਕ ਤਾਂ ਪੂਰੇ ਨੇ, ਮਾਰਕਸ ਤਾਂ ਪੂਰੇ ਨੇ, ਸਿਰਫ ਮੈਨੂੰ ਲੱਗਦਾ ਉਮਰ ਦੇ ਕਰਕੇ ਦੂਜਾ ਰੈਂਕ ਮਿਲਿਆ, ਪਰ ਟੌਪਰ ਹੀ ਹੈ ਤੇ ਬਹੁਤ ਬਹੁਤ।
ਜੀ ਸਰ। ਜੀ ਸਰ। ਕੀ ਕਹਿਣਾ ਚਾਹੋਗੇ ਤੁਸੀਂ ਬੱਚੇ ਵਾਸਤੇ?
ਹਾਂਜੀ, ਮੇਰੀ ਬੱਚੀ ਵਾਸਤੇ ਕੁਛ ਕੀਤਾ ਜਾਵੇ। ਮੇਰੀ ਬੱਚੀ ਬਹੁਤ ਹੋਣਹਾਰ ਆ, ਤਰੱਕੀ ਕੀਤੀ ਹੈ ਮੇਰੀ ਬੱਚੀ ਨੇ ਜੀ, ਅੱਗੇ ਵੀ ਕੁਛ ਸੋਚਿਆ ਜਾਵੇ।
ਬਿਲਕੁਲ ਠੀਕ ਹੈ। ਨਹੀਂ, ਬਿਲਕੁਲ ਤੁਹਾਡੀ ਸਪੋਰਟ ਕਰਾਂਗੇ ਜੀ। ਤੁਹਾਨੂੰ ਦੁਬਾਰਾ ਇੱਕ ਵਾਰ ਬਹੁਤ ਦਿਲ ਦੀ ਗਹਿਰਾਈਆਂ ਤੋਂ ਪੂਰੇ ਸਾਡੇ ਪ੍ਰਸ਼ਾਸਨ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ।
ਤੁਹਾਡੇ ਬੱਚੇ ਬਹੁਤ ਅੱਗੇ ਤਰੱਕੀ ਕਰਨ ਤੇ
ਸਰ, ਇੱਕ ਹੋਰ ਮੈਂ ਇੱਕ ਗੁਜ਼ਾਰਿਸ਼ ਕਰਦਾ, ਇੱਕ ਮੇਰੀ ਚਲੋ ਮੇਰਾ ਨਾਮ ਰੋਸ਼ਨ ਕੀਤਾ ਇਹਦੇ ਵਿੱਚ, ਪਰ ਇਹ ਮੈਂ ਆਪਦੀ ਡਿਊਟੀ ਕਰਨ ਤੋਂ ਬਾਅਦ, ਮੈਂ ਡਿਊਟੀ ਕਰਕੇ ਆ ਕੇ ਵੀ ਮੈਂ ਆਪਦਾ ਮਿਸਤਰੀ ਦਾ ਕੰਮ ਕਰਦਾ ਸੀਗਾ, ਜਿਹੜਾ ਮੈਂ ਪਹਿਲਾਂ ਸੀਗਾ ਜੀ ਭਰਤੀ ਹੋਣ ਤੋਂ ਪਹਿਲਾਂ। ਤਾਂ ਭਾਈ ਮੈਂ ਰਾਤ ਨੂੰ ਆ ਕੇ ਵੀ ਇਹਨਾਂ ਪਿੱਛੇ ਮੈਂ ਆਪਦਾ ਕੰਮ ਤੇ, ਪਰ ਮੇਰੇ ਹੱਥਾਂ ਦੇ ਵਿੱਚ ਜੀ ਛਾਲੇ ਹਜੇ ਵੀ ਹੈ ਜੀ, ਪਰ ਇਹਨੇ ਕੁੜੀ ਨੇ ਮੇਰਾ ਜੀ ਪੂਰਾ ਮੁੱਲ ਮੋੜਤਾ।
ਦੋਨਾਂ ਨੇ ਜੀ, ਦੋਨਾਂ ਕੁੜੀਆਂ ਨੇ, ਦੋਨਾਂ ਕੁੜੀਆਂ ਨੇ।
ਦੋਨਾਂ ਨੇ। ਇੰਨਾ ਕੁ ਮੈਨੂੰ ਮਾਣ ਆ ਜੀ, ਮੈਂ ਬਹੁਤ ਜ਼ਿਆਦਾ ਇਹਨਾਂ ਦੇ ਪ੍ਰਾਊਡ ਫੀਲ ਕਰਦਾ ਵੀ ਤੁਸੀਂ ਮੈਨੂੰ ਇੱਕ ਮੁੰਡੇ ਬਣ ਕੇ ਦਿਖਾਤਾ ਵੀ ਮੇਰੇ ਬੱਚੇ ਤੁਸੀਂ ਕੁੜੀਆਂ ਇਹ ਧੀਆਂ ਨਹੀਂ।
ਇਹ
ਤੇ ਪਰ ਮੈਂ ਇਹੀ ਸਾਰੇ ਮੈਂ ਪੰਜਾਬ ਦੇ ਵਿੱਚ ਧੀਆਂ ਨੂੰ, ਮੁੰਡਿਆਂ ਨੂੰ ਇਹੀ ਮੈਸੇਜ ਦਊਂਗਾ ਬਈ ਤੁਸੀਂ ਆਪਦੇ ਪੇਰੈਂਟਸ ਦਾ ਪੂਰਾ ਸਤਿਕਾਰ ਕਰੋ, ਪੜ੍ਹੋ ਲਿਖੋ ਤੇ ਟੌਪ ਤੇ ਜਾਓ, ਵੀ ਪਤਾ ਲੱਗੇ ਵੀ ਪੰਜਾਬ ਦਾ ਬੱਚੇ ਇਹੋ ਜਿਹੇ ਹੈਗੇ ਵੀ ਅਸੀਂ ਵੀ ਬਣ ਸਕਦੇ ਹਾਂ ਜੀ।
ਇਹ ਤਾਂ ਬਹੁਤ ਦੇਖੋ ਜੀ, ਸਾਰੇ ਮਾਪੇ ਮਿਹਨਤ ਕਰਦੇ ਨੇ, ਸਾਡੇ ਮਾਤਾ ਪਿਤਾ ਨੇ ਮਿਹਨਤ ਕੀਤੀ ਆਪਣੇ ਲਈ, ਇੱਕ ਆਪਣੇ ਲਈ, ਇੱਕ ਫੈਮਿਲੀ ਦੇ ਲਈ, ਇੱਕ ਪੂਰੇ ਸਮਾਜ ਦੇ ਵਿੱਚ ਆਪਣਾ ਨਾਮ ਬਣਾਉਂਦੇ ਆ।
ਬਿਲਕੁਲ ਜੀ,
ਹਾਂਜੀ ਹਾਂਜੀ।
ਤੇ ਪੰਜਾਬ ਸਰਕਾਰ ਵੱਲੋਂ ਵੀ ਜੀ ਕਾਫੀ ਕੰਮ ਕੀਤੇ ਜਾ ਰਹੇ ਨੇ, ਸਕੂਲ ਆਫ ਐਮੀਨੈਂਸ ਬਣਾਇਆ ਗਿਆ ਹੈਗਾ, ਹੋਰ ਬਹੁਤ ਜ਼ਿਆਦਾ ਇਨਵੈਸਟਮੈਂਟ ਸਕੂਲ ਨੂੰ ਤਵੱਜੋ ਦਿੱਤੀ ਜਾ ਰਹੀ ਹੈ ਐਜੂਕੇਸ਼ਨ ਨੂੰ। ਤੁਹਾਡੇ ਜੋ ਵੱਡੀ ਭੈਣ ਆ ਉਹਦੇ ਲਈ ਖੁਸ਼ਖਬਰੀ ਇਹ ਹੈਗੀ ਹੈ ਕਿ ਹੁਣੇ ਇੱਕ ਇਸ ਬਜਟ ਦੇ ਵਿੱਚ ਇੱਕ UPSC ਦੀ ਕੋਚਿੰਗ ਦੇ ਲਈ ਵੀ ਉਹਨਾਂ ਨੇ ਬਜਟ ਦਿੱਤਾ ਹੈਗਾ। 100 ਗੱਲਬਾਤ ਸੁਣ ਕੇ ਤੁਹਾਡੀ ਜਿੰਨੀ ਸਹਾਇਤਾ ਵੱਧ ਤੋਂ ਵੱਧ ਹੋ ਸਕੇਗੀ, ਪੰਜਾਬ ਸਰਕਾਰ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਡੀ ਪੂਰੀ ਸਹਾਇਤਾ ਕੀਤੀ ਜਾਊਗੀ ਜੀ।
ਬਿਲਕੁਲ ਜੀ, ਬਿਲਕੁਲ
ਬੱਚਿਆਂ ਨੂੰ ਵੀ ਅੱਗੇ ਵਧਾਉਣ ਦੇ ਵਿੱਚ ਅਸੀਂ ਪੂਰੀ ਤੁਹਾਡੀ ਸਪੋਰਟ ਕਰਾਂਗੇ, ਤਾਂ ਜੋ ਬੱਚੇ ਜੋ ਡਿਜ਼ਰਵ ਕਰਦੇ ਨੇ, ਜਿੱਥੇ ਪੁੱਜਣਾ ਡਿਜ਼ਰਵ ਕਰਦੇ ਨੇ, ਉੱਥੇ ਪੁੱਜਣ।
ਬਿਲਕੁਲ ਬਿਲਕੁਲ ਬਿਲਕੁਲ
ਇਹੀ ਸਾਡੀ ਤੁਹਾਡੇ ਲਈ ਸਾਰਿਆਂ ਨੂੰ ਇਹੀ ਸਾਡੀ ਆਸ ਵੀ ਇਹੀ ਹੈ, ਸਾਡੀ ਪਰਮਾਤਮਾ ਨੂੰ ਅਰਦਾਸ ਵੀ ਇਹੀ ਹੈ ਵੀ ਤੁਸੀਂ ਬਹੁਤ ਅੱਗੇ ਵਧੋ।
ਬਿਲਕੁਲ ਬਿਲਕੁਲ। Thank you sir, thank you.
ਬੇਟਾ ਨਵਜੋਤ ਕੌਰ ਜੀ, ਤੁਹਾਨੂੰ ਬਹੁਤ ਬਹੁਤ।
Thank you sir, thank you so much sir, ਤੁਸੀਂ ਕਾਲ ਲਾ ਕੇ ਮੈਨੂੰ ਕੰਗ੍ਰੈਚੁਲੇਟ ਕੀਤਾ।
ਨਹੀਂ ਨਹੀਂ ਜੀ, ਪੇਰੈਂਟਸ ਦਾ ਕੀ ਨਾਮ ਹੈ ਜੀ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਬੜੀ ਬੇਟੀ ਵੀ ਪਿੱਛੇ ਖੜੀ ਹੈ, ਮੈਂ ਉਹਨੂੰ ਵੀ ਬਿਠਾ ਲੈਂਦੇ, ਉਹ ਵੀ ਬੜੀ ਮੈਂ ਪੜਿਆ, ਮੈਨੂੰ ਦੱਸਿਆ ਗਿਆ ਕਿ ਉਹ ਵੀ ਬਹੁਤ ਮੈਰੀਟੋਰੀਅਸ ਨੇ।
Thank you sir, thank you. ਕੋਈ ਨਹੀਂ ਸਰ, ਕੋਈ ਗੱਲ ਨਹੀਂ sir. Thank you sir, thank you, thank you, ਬਹੁਤ ਮਿਹਰਬਾਨੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।